ਠੀਕ ਆ ਬਾਈ ਜੀ, ਕਿੰਨੇ ਕੁ ਤੋਂ ਸਟਾਰਟ ਹੋ ਜਾਂਦਾ ਬਾਈ ਆਪਣੇ ਕੋਲ ਟਰੈਕਟਰ?
ਲੱਖ ਤੋਂ ਲੈ ਕੇ ਵੀਰੇ ਆ 3 ਕੁ ਲੱਖ ਤੱਕ।
ਠੀਕ ਹੈ ਜੀ, ਲੱਖ ਤੋਂ ਲੈ ਕੇ ਬਾਈ 3 ਲੱਖ ਤੱਕ ਐਂਡ ਹੀ ਹੈਗਾ।
ਹਾਂਜੀ ਹਾਂ। ਰੇਟ ਵੀਰੇ ਇਹਦਾ ਮੰਗ ਤਾਂ 1,15,000 ਦੀ ਆ।
ਠੀਕ ਹੈ ਜੀ।
ਲੱਖ ਰੁਪਏ ਦਾ ਹਾਂ ਨਾ ਤੇ ਦੇ ਦਾਂਗੇ।
ਟਰੈਕਟਰ ਸਟਾਰਟ ਕਰਕੇ ਦਿਖਾ ਦਈਏ ਬਾਈ।
ਹਾਂ, ਹਾਂਜੀ ਹਾਂਜੀ। ਚੱਲ ਚਲਾਵੇ ਦਾ ਵਧੀਆ ਟਰੈਕਟਰ ਹੈ ਜੀ।
ਲੈ ਬਾਈ ਟਰੈਕਟਰ ਨਾ ਕਹਿ ਲਈਏ, ਕਈ ਕਿਸਾਨ ਭਰਾ ਨਾ ਕੰਪਨੀ ਦੇ ਵਿੱਚ ਜਾ ਕੇ ਕਹਿੰਦੇ ਨੇ ਵੀ ਸਾਨੂੰ ਇਹ ਤਿਆਰ ਕਰਕੇ ਦੇ ਦਿਓ, ਕਿਉਂਕਿ ਬਾਈ ਇਹ ਲੱਭ ਨਹੀਂ ਰਹੇ। ਬਾਈ ਕੋਲੇ ਤਿੰਨ ਚਾਰ ਟਰੈਕਟਰ ਖੜੇ ਨੇ ਨਾ ਇਹਦੇ ਬਾਈ, ਇਹਦੇ ਨਾਲ ਦੇ।
ਹਾਂਜੀ ਹਾਂਜੀ।
ਇੰਜਨ ਕਿਹੜਾ ਰੱਖਿਆ ਹੋਇਆ ਬਾਈ ਹੁਣ ਇਹ 'ਚ?
ਇੰਜਨ ਸੋਨਾਲੀਕਾ 60 ਵਾਲਾ ਜੀ।
ਸੋਨਾਲੀਕਾ 60 ਵਾਲਾ ਇੰਜਨ ਰੱਖਿਆ ਹੋਇਆ ਬਈ, ਵਧੀਆ ਪਾਵਰ ਹੋਇਆ, ਟਰਬੋ ਹੋਇਆ ਹੈਗਾ।
ਹਾਂਜੀ। ਅੱਛਾ, ਟਰਬੋ ਹੋਇਆ ਵਾ ਜੀ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਤੁਸੀਂ ਵੀ ਬਾਈ ਜੀ ਛੋਟਾ ਟਰੈਕਟਰ ਖਰੀਦਣਾ ਚਾਹੁੰਦੇ ਹੋ ਸਸਤੇ ਭਾਅ ਦਾ, ਇੰਜਨ ਗੇਅਰ ਦਾ ਵੀ ਚੰਗਾ, ਬਾਈ ਹੈਪੀ ਕੋਲੇ ਖੜਿਆਂਗੇ, ਕਰਦੇ ਆ ਗੱਲਬਾਤ। ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ।
ਵਧੀਆ ਬਾਈ ਜੀ।
ਹਾਂ, ਇਹ ਵੀਰੇ ਨਾਭੇ ਤੋਂ ਭਾਦਸੋਂ ਰੋਡ ਆ ਜੀ।
ਖੜੇ ਕਿੱਥੇ ਆ ਬਾਈ ਜੀ? ਨਾਭਾ ਭਾਦਸੋਂ ਰੋਡ ਆ ਬਾਈ ਜੀ।
ਭਾਦਸੋਂ ਰੋਡ ਆ ਜੀ, ਕੈਦੂਪੁਰ ਅੱਡਾ ਬੱਸ ਅੱਡਾ ਪੈਂਦਾ ਜੀ।
ਠੀਕ ਆ ਬਾਈ ਜੀ।
ਉਨੀ ਆਪਾਂ ਨੂੰ ਭਾਦਸੋਂ ਆ, ਉਨਾ ਹੀ ਨਾਭਾ ਜੀ। 7 ਕਿਲੋਮੀਟਰ ਨਾਭਾ, 7 ਹੀ ਆਪਾਂ ਨੂੰ ਭਾਦਸੋਂ ਆ।
ਠੀਕ ਆ ਬਾਈ ਜੀ।
ਸੈਂਟਰ 'ਚ ਪੈਂਦਾ ਇਹ ਕੈਦੂਪੁਰ ਦਾ ਬੱਸ ਅੱਡਾ ਜੀ।
ਠੀਕ ਆ ਬਾਈ। ਓਕੇ ਬਾਈ ਜੀ। ਠੀਕ ਆ ਬਾਈ ਜੀ। ਜਿੱਦਾਂ ਦਾ ਬਾਈ ਤੁਹਾਡਾ ਸੁਭਾਅ ਹੈਗਾ, ਕਹਿ ਲਈਏ ਨਾ ਨਰਮ ਸੁਭਾਅ ਹੈਗਾ, ਟਰੈਕਟਰ ਵੀ ਬਾਈ ਇੱਦਾਂ ਹੀ ਰਹਿਣਗੇ ਬਾਈ?
ਹਾਂਜੀ ਹਾਂਜੀ ਹਾਂ, ਟਰੈਕਟਰ ਵੇਖਣੇ ਹੁੰਦੇ ਆ, ਜਿਹੜੀ ਚੀਜ਼ ਹੁੰਦੀ ਆ ਉਹੀ ਕਹਿ ਕੇ ਦਵਾਂਗੇ।
ਟਰੈਕਟਰ ਵੀ ਠੀਕ ਹੈ, ਗਾਰੰਟੀ ਹੋਊਗੀ।
ਬਾਅਦ ਗਾਰੰਟੀ ਵੀਰੇ ਅਗਲਾ ਬਾਅਦ ਚ ਲਾ ਕੇ ਤਸੱਲੀ ਕਰਕੇ ਲੈ ਜਾਵੇ।
ਠੀਕ ਹੈ ਜੀ, ਇੰਜਨ ਗੇਅਰ ਦੀ ਗਾਰੰਟੀ ਹੋਊਗੀ ਬਾਈ, ਬਾਕੀ ਕਾਗਜ਼ ਪੱਤਰਾਂ ਦੀ ਵੀ ਬਾਈ 100% ਗਾਰੰਟੀ ਹੋਊ। ਨੰਬਰ ਬਾਈ ਟਰੈਕਟਰਾਂ ਦੇ ਰਹਿਣਗੇ ਬਾਈ?
ਵਿੱਚ ਹਿਮਾਚਲ ਨੰਬਰ ਵੀ ਨੇ, ਹਰਿਆਣਾ ਵੀ ਨੇ, ਹਾਂ ਪੰਜਾਬ ਵੀ ਆ ਤਕਰੀਬਨ।
ਠੀਕ ਹੈ ਜੀ। ਠੀਕ ਹੈ ਜੀ, ਮਿਕਸ ਹੁੰਦੇ ਨੇ ਸਾਰੀ ਵੈਰਾਈਟੀ। ਠੀਕ ਹੈ।
ਹਾਂਜੀ ਹਾਂ ਹਾਂਜੀ ਹਾਂਜੀ ਹਾਂ।
ਠੀਕ ਹੈ ਜੀ, ਕਾਪੀ ਕਾਗਜ਼ ਚੰਗੇ ਰਹਿਣਗੇ।
ਜਿਵੇਂ ਜਿਵੇਂ ਕਾਗਜ਼ ਹੋਣਗੇ ਉਕਣੇ ਦੱਸਾਂਗੇ।
ਠੀਕ ਹੈ ਬਾਈ। ਠੀਕ ਹੈ ਬਾਈ ਜੀ, ਕਿੰਨੇ ਕੁ ਤੋਂ ਸਟਾਰਟ ਹੋ ਜਾਂਦਾ ਬਾਈ ਆਪਣੇ ਕੋਲ ਟਰੈਕਟਰ?
ਲੱਖ ਤੋਂ ਲੈ ਕੇ ਵੀਰੇ ਆ 3 ਕੁ ਲੱਖ ਤੱਕ।
ਠੀਕ ਹੈ ਜੀ, ਲੱਖ ਤੋਂ ਲੈ ਕੇ ਬਾਈ 3 ਲੱਖ ਤੱਕ ਐਂਡ ਹੀ ਹੈਗਾ।
ਹਾਂਜੀ ਹਾਂਜੀ। ਨਹੀਂ ਚਲੋ ਹੋਰ ਵੀ ਵੱਧ ਵੀ ਲੈ ਲੈਂਦੇ ਆ, ਲੈ ਲੈਂਦੇ ਆ, ਕਈ ਵਾਰ ਆ ਜਾਂਦੇ ਨੇ।
ਠੀਕ ਹੈ ਬਾਈ, ਵੱਧ ਵੀ ਲੈ ਲੈਣਾ ਹੈਗਾ ਕਈ, ਬਾਕੀ ਡਿਮਾਂਡ ਆ ਨਾ ਬਾਈ।
ਹਾਂਜੀ ਹਾਂਜੀ।
ਠੀਕ ਹੈ ਬਾਈ, ਬਾਕੀ ਬਾਈ ਸਕਰੀਨ ਤੇ ਨੰਬਰ ਆ, ਸੰਪਰਕ ਜ਼ਰੂਰ ਕਰ ਲਿਓ।
ਲੈ
ਲੋਕੇਸ਼ਨ ਬਾਈ ਨੇ ਦੱਸਤੇ। ਸਭ ਤੋਂ ਪਹਿਲਾਂ ਮਿੱਤਰੋ ਦਿਖਾਉਣਾ ਹੈਗੇ ਤੁਹਾਨੂੰ ਸਵਰਾਜ 724। ਦੱਸੋ ਬਾਈ ਜੀ, ਇਹ ਕਿੰਨੇ ਮਾਡਲ ਹੈਗਾ?
87 ਮਾਡਲ ਹੈ ਵੀਰੇ ਇਹ।
ਠੀਕ ਹੈ ਜੀ।
ਹੈਗਾ ਓਰੀਜਨਲ ਆ ਸਾਰਾ।
ਠੀਕ ਹੈ ਬਾਈ ਜੀ। ਲੈ ਮਿੱਤਰੋ, ਸਾਰਾ ਓਰੀਜਨਲ ਵਾਲਾ ਬਾਈ ਕਹਿੰਦਾ। ਤੇ ਇੰਜਨ ਗੇਅਰ ਦਾ ਬਾਈ ਕਿਵੇਂ ਰਹੂਗਾ?
ਇੰਜਨ ਗੇਅਰ ਦਾ ਠੀਕ ਆ ਜੀ, ਲੋਟ ਹੈ, ਹੈਗਾ 60 65 ਪੈਸੇ ਇੰਜਨ।
ਠੀਕ ਹੈ ਜੀ। ਲੈ ਮਿੱਤਰੋ ਟਾਇਰ ਵੀ ਠੀਕ ਹੈ ਜੀ।
ਤੇ ਟਾਇਰ ਵੀ ਇੱਕਣੇ ਨੇ 60 65 ਪੈਸੇ।
ਲੈ ਮਿੱਤਰੋ ਟਾਇਰ ਵੀ ਚੰਗੇ ਪਏ ਨੇਗੇ ਕੰਡੀਸ਼ਨ ਦਾ। ਆਹ ਦੇਖੋ ਬਾਈ, ਮਗਰਾਟ ਮਗਰੂਟ ਬਾਈ ਸਾਰੇ ਓਰੀਜਨਲ ਹੀ ਨੇਗੇ।
ਨਾਲ ਦਾ ਹੀ ਆ ਸਾਰਾ ਕੁਝ, ਜਿੰਨਾ ਵੀ ਹੈਗਾ ਨਾਲ ਦਾ ਹੀ ਆ।
ਠੀਕ ਹੈ ਜੀ। ਠੀਕ ਹੈ ਜੀ, ਨਗ ਬਾਈ ਸਾਰੇ ਪੂਰੇ ਮਿਲਣਗੇ।
ਹਾਂਜੀ ਹਾਂਜੀ।
ਠੀਕ ਹੈ। ਲੈ ਮਿੱਤਰੋ ਦੇਖ ਸਕਦੇ ਹੋ ਟਰੈਕਟਰ ਪੂਰਾ ਫੁੱਲ ਚੰਗਾ ਪਿਆ ਹੈਗਾ। ਜੇ ਬਾਈ ਤੁਸੀਂ ਛੋਟੇ ਬਜਟ ਦਾ ਟਰੈਕਟਰ ਖਰੀਦਣਾ ਚਾਹੁੰਦੇ ਹੋ, ਇੱਥੇ ਆ ਜਾਓ ਬਾਈ। ਰੇਟ ਬਾਈ ਇਹਦਾ ਕੀ ਰਹੂਗਾ?
ਰੇਟ ਵੀਰੇ ਇਹਦਾ ਮੰਗ ਤਾਂ 1,15,000 ਦੀ ਆ।
ਠੀਕ ਹੈ ਜੀ,
ਲੱਖ ਰੁਪਏ ਦਾ ਹਾਂ ਨਾ ਤੇ ਦੇ ਦਾਂਗੇ।
ਲੱਖ ਰੁਪਏ ਦਾ।
ਲੱਖ ਰੁਪਏ ਦਾ।
ਲੈ ਮਿੱਤਰੋ ਸਿਰਫ 1 ਲੱਖ ਰੁਪਏ ਦਾ ਆਹ ਟਰੈਕਟਰ ਮਿਲ ਜੂਗਾ ਤੁਹਾਨੂੰ, ਸਵਰਾਜ 724।
24 ਪੰਜਾਬ ਨੰਬਰ ਜੀ।
ਆਸੇ ਤੋਂ ਵੀ ਸਸਤਾ ਕਹਿ ਸਕਦੇ ਆ, ਪੰਜਾਬ ਨੰਬਰ, ਆਸੇ ਤੋਂ ਵੀ ਸਸਤਾ ਟਰੈਕਟਰ ਆ ਮਿੱਤਰੋ।
ਹਾਂਜੀ ਹਾਂਜੀ ਹਾਂ, ਪੰਜਾਬ ਨੰਬਰ ਹੈ ਜੀ।
ਤੇ ਅਗਲਾ ਦਿਖਾਉਣਾ ਮਿੱਤਰੋ ਤੁਹਾਨੂੰ ਸਵਰਾਜ 855।
ਹੂੰ।
ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਮਿੱਤਰੋ। ਤੇ ਮਾਡਲ ਬਾਈ ਜੀ ਇਹ?
ਇਹ 98 ਮਾਡਲ ਹੈ ਜੀ।
ਠੀਕ ਹੈ ਜੀ। ਲੈ ਮਿੱਤਰੋ 98 ਮਾਡਲ ਆ, ਕੰਡੀਸ਼ਨ ਦਾ ਪੂਰਾ ਚੰਗਾ ਪਿਆ ਹੈਗਾ।
ਤੇ ਰੰਗ ਪੇਂਟ ਦੀ ਗੱਲਬਾਤ ਕਰੀਏ ਬਾਈ?
ਰੰਗ ਪੇਂਟ ਸਾਰਾ ਨਾਲ ਦਾ ਜੀ, ਲਾ ਮਗਰਾਟਾਂ ਤੋਂ ਲਾ ਸਾਰਾ ਓਰੀਜਨਲ ਹੈ ਜੀ ਇਹ।
ਸਾਰਾ ਨਾਲ ਦਾ, ਸਾਰਾ ਓਰੀਜਨਲ ਹੀ ਹੈਗਾ।
ਹਾਂ, ਕਿਤੇ ਕਲਮ ਨਹੀਂ ਲੱਗੀ ਵੀ ਇਹਦੇ।
ਠੀਕ ਆ ਜੀ। ਬੈਟਰੀ ਬੂਟਰੀ ਪੱਖੋਂ ਬਾਈ?
ਪੰਜਾਬ ਨੰਬਰ ਹੈ, ਸਾਰਾ ਓਕੇ ਹੈ ਜੀ।
ਠੀਕ ਆ ਬਾਈ। ਬਾਕੀ ਰਿੰਮਾਂ ਰੁੰਮਾਂ ਤੇ ਬਾਈ ਝਾਤੀ ਮਰਵਾ ਦੇ, ਰਿਮ ਰੁੰਮ ਵੀ ਬਾਈ ਪੂਰੇ ਸਾਫ਼ ਪਏ ਨੇਗੇ।
ਸਾਰਾ ਗੈਲ ਦੀ ਯਾਰ, ਰਿਮਾਂ ਰੁਮਾਂ ਤੇ ਵੀ ਟਾਂਕਾ ਨਹੀਂ ਲੱਗਿਆ ਵਾ ਕਦੇ, ਕੋਈ ਪਲੇਟ ਨਹੀਂ ਲੱਗੀ ਵੀਰੇ ਮੈਨੂੰ ਕਦੇ।
ਠੀਕ ਆ ਬਾਈ, ਓਕੇ ਬਾਈ ਜੀ। ਠੀਕ ਆ ਬਾਈ, 14 ਦੇ ਟਾਇਰਾਂ 'ਚ ਹੈਗਾ।
ਤੇ ਮਗਰਾਟ ਵੀ ਸਾਰੇ ਨਾਲ ਦੇ ਨੇ, ਸਾਰਾ ਰੰਗ, ਸਾਰਾ ਪੇਂਟ ਰੰਗ ਨਾਲ ਦਾ ਹੀ ਹੈ।
ਠੀਕ ਆ ਬਾਈ ਜੀ,
PTO ਦੇ ਚੱਕਰ 540 ਨੇ, 98 ਮਾਡਲ ਆ, ਅੰਦਰ ਪੰਪ ਵਾਲਾ ਜੀ।
ਓਕੇ ਜੀ। ਠੀਕ ਆ ਜੀ। ਇੰਜਨ ਬਾਈ ਕਹਿ ਲਈਏ ਆ ਮਗਰਾਟ ਮਗਰੂਟ ਵੀ ਬਾਈ ਜੇ ਆਪਾਂ ਕਹਿ ਲਈਏ ਨਾ ਸ਼ੀਸ਼ਿਆਂ ਵਰਗੇ ਕਹਿ ਸਕਦੇ ਕਿ ਇਹਨਾਂ ਨੂੰ ਪੂਰੇ ਚੰਗੇ ਪਏ ਨੇਗੇ, ਕੋਈ ਬੈਲਟ ਬੁਲਟ ਨਹੀਂ ਹੈਗਾ।
ਹਾਂਜੀ ਹਾਂਜੀ।
ਇਹਦਾ ਰੇਟ ਰਹੂਗਾ ਬਾਈ
ਰੇਟ ਵੀਰੇ ਜਮਾ ਜਾਇਜ਼ 1,85,000 ਮੰਗ ਆ ਜੀ। 85 ਹਾਂਜੀ ਹਾਂਜੀ ਹਾਂ, ਦੇ ਦਾਂਗੇ ਮੌਕੇ ਤੇ, ਮਾਣ ਤਾਨ ਵਧੀਆ ਕਰ ਦਾਂਗੇ।
1,85,000, 855 ਦੇਣ ਲੈਣ ਬਾਈ। ਠੀਕ ਹੈ। ਲੈ ਮਿੱਤਰੋ, ਮੌਕੇ ਤੇ ਮਾਨਤਾਨ ਵਧੀਆ ਹੋ ਜਾਊਗਾ ਬਾਈ। ਮਤਲਬ ਕਹਿ ਲਈਏ ਬਾਈ ਇੰਨਾ ਵਧੀਆ ਸੁਭਾਅ ਦਾ ਬਾਈ ਹੈਗਾ, ਠੀਕ ਹੈ, ਤੁਹਾਨੂੰ ਮੋੜਨ ਨਹੀਂ ਦਿੰਦਾ ਜੇ ਤੁਸੀਂ ਜਿੰਨਾ ਬਾਕੀ ਬਾਈ ਦੱਬਿਆ ਜਾਂਦਾ ਬਾਈ ਨੂੰ ਦੱਬ ਲਿਓ, ਕੋਈ ਚੱਕਰ ਨਹੀਂ ਹੈਗਾ ਨਾ ਬਾਈ।
ਹਾਂ, ਕੋਈ ਗੱਲ ਹੀ ਨਹੀਂ।
ਠੀਕ ਆ ਬਾਈ ਜੀ। ਤੇ ਅੱਗੇ ਆ ਗਿਆ ਮਿੱਤਰੋ 1035 ਜੇ ਸੀਰੀਜ਼ ਦੇ ਵਿੱਚ ਆ।
ਹਾਂਜੀ, ਇਹ ਵੀਰੇ ਪੰਜ ਮਾਡਲ ਆ ਜੀ ਇਹ।
ਠੀਕ ਹੈ ਜੀ, 1035 ਹੈ ਨਾ ਬਾਈ, ਮਹਾਸ਼ਕਤੀ ਚ ਆ ਗਿਆ ਨਾ ਜੀ।
ਹਾਂ ਹਾਂ ਹਾਂਜੀ ਹਾਂਜੀ।
ਠੀਕ ਹੈ ਜੀ। ਮਾਡਲ ਬਾਈ ਜੀ 2005।
ਮਾਡਲ 5 ਹੈ ਜੀ, 5 ਜੀ।
ਠੀਕ ਹੈ। ਲੈ ਮਿੱਤਰੋ 2000 ਹਿਮਾਚਲ ਨੰਬਰ ਹੈਗਾ।
ਹਿਮਾਚਲ ਹਿਮਾਚਲ ਨੰਬਰ ਆ ਜੀ ਇਹ। ਤੇ ਸੋ ਮਰਾਟ ਸਾਰੇ ਰੰਗ ਹੋਏ ਵੇ ਨੇ, ਤੇ ਬਾਡੀ ਲਾਈਨ ਸਾਰੀ ਨਾਲ ਦੀ।
ਠੀਕ ਹੈ ਜੀ। ਮਤਲਬ ਕਹਿ ਲਈਏ ਬਾਈ ਆ। ਠੀਕ ਹੈ ਜੀ। ਲੈ ਮਿੱਤਰੋ, ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਬਾਕੀ
ਪਿਛਲੇ ਟਾਇਰ ਲਾ ਲਓ ਜੀ ਅੱਧਿਆਂ ਤੋਂ ਵੱਧ ਨੇ, ਅਗਲੇ ਬਿਰਲਾ ਦੇ ਹੈਗੇ 70-80 ਪੈਸੇ।
ਓਕੇ ਜੀ। ਠੀਕ ਹੈ ਜੀ। ਤੇ ਬਾਕੀ ਦੇਖ ਸਕਦੇ ਹੋ ਬਈ ਚੰਗਾ ਟਰੈਕਟਰ ਪਿਆ, ਇੰਜਨ ਗੇਅਰ ਦਾ ਬਾਈ ਕਹਿੰਦਾ ਫੁੱਲ ਗਾਰੰਟੀ ਰਹੂਗੀ, ਕਾਪੀ ਕਾਗਜ਼ਾਂ ਦਾ ਬਾਈ ਮਾੜਾ ਨਹੀਂ ਹੋਊਗਾ ਟਰੈਕਟਰ ਨਾ ਬਾਈ।
ਹਾਂ ਹਾਂ, ਹਿਮਾਚਲ ਨੰਬਰ ਜੀ, ਕਾਪੀ ਦੀ ਫੋਟੋ ਸਟੇਟ ਆਪਣੇ ਕੋਲੇ ਦੀ, ਤੇ ਲਿਖ ਕੇ ਲਿਆ, ਲਿਖ ਕੇ ਗਾਹਾਂ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਰੇਟ ਹੈ 1.5 ਲੱਖ ਮੰਗ ਜੀ।
ਰੇਟ ਬਾਈ? ਠੀਕ ਹੈ ਜੀ, 1.5 ਲੱਖ ਰੁਪਈਆ, 1035।
ਹਾਂਜੀ ਹਾਂਜੀ ਹਾਂਜੀ, ਵਧੀਆ ਮਾਨਤਾਨ ਕਰ ਦਾਂਗੇ ਇਹ 'ਚੋਂ ਵੀ।
ਠੀਕ ਹੈ ਜੀ। ਲੈ ਮਿੱਤਰੋ 1.5 ਲੱਖ। ਠੀਕ ਹੈ ਜੀ, ਇਹ ਚੋਂ ਵੀ ਵਧੀਆ ਮਾਨਤਾਨ ਹੋ ਜਾਊਗਾ ਮਿੱਤਰੋ, 1.5 ਲੱਖ ਰੁਪਈਆ ਮੰਗ ਆ ਗਈ, ਮੌਕੇ ਤੇ ਹੋ ਜਾਊਗਾ ਮਿੱਤਰੋ।
ਹਾਂਜੀ ਹਾਂ ਹਾਂਜੀ।
ਤੇ ਅੱਗੇ ਆਏਗਾ ਬਈ ਮਹਿੰਦਰਾ 475 DI, ਸਿੰਗਲ ਕਲੱਚ ਹੈ ਬਾਈ ਜੀ, ਡਬਲ?
ਹੂੰ ਇਹ ਵੀਰੇ ਸਿੰਗਲ ਕਲੱਚ ਹੈ ਜੀ, ਚਾਰੇ ਟਾਇਰ ਨਵੇਂ ਵਾਂਗੂ ਨੇ, 90-95 ਪੈਸੇ, ਤੇ ਇੰਜਣ ਗੇਅਰ ਦਾ ਵਧੀਆ ਜੀ ਇਹ।
ਸਿੰਗਲ ਕਲੱਚ ਹੈਗਾ। ਠੀਕ ਹੈ ਜੀ। ਠੀਕ ਆ ਬਾਈ ਜੀ। ਬਾਕੀ ਰੰਗ ਪੇਂਟ ਤੁਸੀਂ ਦੇਖ ਸਕਦੇ ਹੋ ਬਾਈ, ਕਹਿ ਲਈਏ ਬਾਈ ਸਾਰਾ ਨਾ ਜਿੰਨਾ ਲਿਆ ਹੋਇਆ ਬਾਈ ਧੁੱਪ ਨਾਲ ਹੀ ਲਿਆ ਹੋਇਆਗਾ, ਕਿਉਂਕਿ ਬਾਈ ਬਾਕੀ ਦਿਖ ਵੀ ਰਿਹਾ ਨਾ ਬਾਈ, ਸ਼ੋਅ ਸ਼ੂ ਪੱਖੋਂ ਦੇਖੋ ਬਾਈ ਪੂਰਾ ਚੰਗਾ ਪਿਆ ਹੈਗਾ।
ਹੂੰ ਹੂੰ
ਤੇ ਇਹਦਾ ਰੇਟ ਬਾਈ?
ਰੇਟ ਵੀਰੇ ਦਾ 1,75,000 ਰੁਪਏ ਦੀ ਮੰਗ ਹੈ ਜੀ।
ਜੈਸ ਨੋ?
ਹੈ ਜੀ, ਜੈਸ ਨੂੰ ਦੇ ਦਾਂਗੇ 1,65,000 ਦਾ।
ਜੈਸ ਨੋ ਜੀ।
ਹਾਂ ਨਾ
ਲੈ ਮਿੱਤਰੋ 1,65,000 ਰੁਪਏ ਦਾ ਮਹਿੰਦਰਾ 475 ਮਿਲ ਜੂਗਾ। ਬਾਕੀ ਬਈ ਮੌਕੇ ਤੇ ਮਾਨ ਤਾਨ ਜ਼ਰੂਰ ਹੋ ਜੂਗਾ। ਪੁਰਾਣਾ ਰੇਟ ਬਈ ਇਹਦਾ ਨਾ?
ਅੱਛਾ ਜੀ, ਮੂਹਰੇ ਆ ਦੇਖਿਓ, ਮੂਹਰੇ ਹਿੱਸੇ ਹੁੱਸੇ ਦਾ ਵੀਰੇ ਚੈੱਕ ਕਰਾਇਓ ਵੀ ਕਿਤੇ ਪਲੇ ਨਹੀਂ ਹੈਗੀ।
ਹਾਂਜੀ,
ਹਾਂ ਦੇਖੋ, ਸਾਰੇ ਹਿੱਸੇ ਹੁੱਸੇ ਦਾ ਫਰੈਸ਼ ਫਰੈਸ਼ ਵਾਇਰਿੰਗ ਪਏ ਹੋਏ ਨੇ।
ਠੀਕ ਹੈ ਜੀ। ਇੱਕ ਗੱਲ ਹੋਰ ਆ ਬਾਈ, ਬਾਈ ਨੇ ਨਾ ਉਦੋਂ ਟਰੈਕਟਰ ਸਟਾਰਟ ਕਰਿਆ ਸੀਗਾ, ਮੈਂ ਉਹਨੂੰ ਆਖਿਆ ਵੀ ਇਹ ਦੁਬਾਰੇ ਟਰੈਕਟਰ ਸਟਾਰਟ ਕਰਕੇ ਦਿਖਾ, ਮਾੜਾ ਜਿਹਾ ਟਰੈਕਟਰ ਸਟਾਰਟ ਕਰਕੇ ਦਿਖਾ ਦਈਏ ਬਾਈ।
ਹਾਂ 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 ਹਾਂਜੀ ਹਾਂਜੀ, ਚੱਲ ਚਲਾਵੇ ਦਾ ਵਧੀਆ ਰੇਟਰ ਆ ਜੀ।
ਲੈ ਬਾਈ ਇੱਕ ਗੱਲ ਹੋਰ ਆ ਨਾ ਬਾਈ, ਇੰਜਨ ਵੀ ਇੰਨਾ ਸਾਇਲੈਂਟ ਆ ਨਾ, ਸੈਲਫ ਘਮਾਉਂਦੀ ਨਹੀਂ ਹੈਗਾ, ਪਹਿਲੀ ਸਟਾਰਟ ਹੋ ਜਾਂਦਾ ਨਾ ਬਾਈ।
ਹਾਂ। ਹੂੰ ਹੂੰ ਵਧੀਆ ਇੰਜਣ ਹੈ ਜੀ ਉਹ ਵੀ। ਹਾਂਜੀ ਹਾਂਜੀ, ਤੇ ਉਹ ਵੀ ਚੱਲ ਚਲਾਵੇ ਤਾਂ ਠੀਕ ਹੈ ਜੀ।
ਠੀਕ ਹੈ ਜੀ,
ਪੂਰਾ ਐਨ ਪ੍ਰੈਸ਼ਰ ਕਟਾਈ ਵਾਂਗੂ ਹੀ ਮੁੜਦਾ ਜੀ।
ਠੀਕ ਹੈ, ਪ੍ਰੈਸ਼ਰ ਕਟਾਈ ਵਾਂਗੂ ਮੁੜਦਾ ਗਾ ਨਾ ਬਾਈ।
ਹੂੰ।
ਠੀਕ ਆ ਬਾਈ ਜੀ। ਤੇ ਲਓ ਮਿੱਤਰੋ, ਹੁਣ ਦਿਖਾਉਣੇ ਆ ਤੁਹਾਨੂੰ ਪੰਜਾਬ 'ਚ ਬਾਈ ਜੀ ਆਹ ਟਰੈਕਟਰ ਨਾ ਕਹਿ ਲਈਏ, ਕਈ ਕਿਸਾਨ ਭਰਾ ਨਾ ਕੰਪਨੀ ਦੇ ਵਿੱਚ ਜਾ ਕੇ ਕਹਿੰਦੇ ਨੇ ਵੀ ਸਾਨੂੰ ਇਹ ਤਿਆਰ ਕਰਕੇ ਦੇ ਦਿਓ, ਕਿਉਂਕਿ ਬਾਈ ਇਹ ਲੱਭ ਨਹੀਂ ਰਹੇ। ਬਾਈ ਕੋਲੇ 3-4 ਟਰੈਕਟਰ ਖੜੇ ਨੇ ਨਾ ਇਹਦੇ ਬਾਈ, ਇਹਦੇ ਨਾਲ ਦੇ।
ਹਾਂਜੀ ਹਾਂਜੀ। ਹੂੰ।
ਇਹ ਮਾਡਲ ਬਾਈ 90 ਮਾਡਲ ਆਗਾ।
ਇਹ 90 ਮਾਡਲ ਹੈ ਵੀਰੇ। ਹੂੰ।
ਠੀਕ ਹੈ, ਪੁਰਾਣਾ ਖੁੰਡ ਕਹਿ ਲਈਏ ਨਾ ਬਾਈ।
ਹਾਂਜੀ ਹਾਂ, ਚੈਨ ਵਾਲਾ ਜੀ ਇਹ।
ਮਤਲਬ ਇੱਕ ਗੱਲ ਹੋਰ ਆ ਬਾਈ, ਇਹ ਟਰੈਕਟਰ ਦਾ ਉਹਨਾਂ ਟਾਈਮਾਂ ਦੇ ਵਿੱਚ ਬਲੈਕ 'ਚ ਨਿਕਲਿਆ ਹੋਇਆ ਨਾ ਬਾਈ।
ਹਾਂ ਹਾਂ, ਬਿਲਕੁਲ ਜੀ ਬਿਲਕੁਲ।
ਘੱਟੋ ਘੱਟ ਬਾਈ ਜਿਵੇਂ ਅੱਜ ਕੱਲ੍ਹ ਬਈ ਨਵੇਂ ਟਰੈਕਟਰ ਦੇ ਕਹਿ ਲਈਏ 2-2 ਮਹੀਨੇ ਵੇਟ ਕਰਨੀ ਪੈਂਦੀ ਹੈ ਨਾ, ਇਹ ਬਲੈਕ 'ਚ ਲਿਆਉਣਾ ਪੈਂਦਾ ਜੀ, 6-6 ਮਹੀਨੇ ਵੇਟਿੰਗ ਰਹਿੰਦੀ ਜੀ ਇਹਨਾਂ ਟਰੈਕਟਰਾਂ ਦੀ।
ਹੂੰ ਹੂੰ ਹੂੰ, ਬਿਲਕੁਲ ਬਿਲਕੁਲ।
ਫਰੰਟ ਟਾਇਰ ਤੁਸੀਂ ਦੇਖ ਸਕਦੇ ਬਈ ਜਮਾ ਨਵੇਂ ਨੇ। ਬੈਕ ਟਾਇਰਾਂ ਦੀ ਕੰਡੀਸ਼ਨ ਬਈ?
ਅੱਧੇ ਕਰੇ ਜੀ।
ਠੀਕ ਹੈ ਜੀ, ਬੈਕ ਟਾਇਰ ਮਿੱਤਰੋ ਅੱਧੇ ਕਨੇ, ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਹੋਗੇ।
ਆਇਆ ਵੀ ਦੇਖੋ, ਆਪਣਾ ਲਿੰਕਾਂ ਨਵੀਆਂ ਪਾਈਆਂ ਨੇ, ਹੁੱਕ ਨਵੀਂ ਲਾਈ ਆ ਹਨਾ, ਸੀਟ ਨਵੀਂ, ਸਤਰੀ ਨਵੀਂ, ਸਟੀਅਰਿੰਗ ਨਵਾਂ, ਬੰਪਰ ਨਵਾਂ।
ਠੀਕ ਹੈ ਜੀ, ਓਕੇ ਜੀ, ਠੀਕ ਹੈ ਜੀ,
ਸਾਰੀ ਸਰਵਿਸ ਸਰਵਿਸ ਕਰਕੇ ਤਿਆਰ ਕਰਿਆ ਜੀ ਆਪਣਾ।
ਓਕੇ ਜੀ,
ਸਾਰੀ ਵਾਇਰਿੰਗ ਵੂਰਿੰਗ ਦਾ ਕੰਮ ਕਰਾਇਆ ਜੀ।
ਠੀਕ ਹੈ ਜੀ। ਮਤਲਬ ਬਾਈ ਜੇ ਤੁਸੀਂ ਕੱਲਾ ਕੱਲਾ ਪਾਰਟ ਖੋਲ ਕੇ ਵੇਚਣਾ ਹੋਵੇ, ਦੁੱਗਣੇ ਤਿੱਗਣੇ ਦਾ ਵਿਕ ਜੂਗਾ ਨਾ ਬਾਈ, ਕਿਉਂਕਿ ਬਾਈ ਚੀਜ਼ਾਂ ਬਾਈ ਸਾਰੀਆਂ ਚੰਗੇ ਲੱਗੇ ਹੋਏ ਨੇ।
ਹਾਂਜੀ ਹਾਂਜੀ ਹਾਂਜੀ। ਹੂੰ।
ਅੱਜ ਕੱਲ ਆਹ ਜਿਹੜੇ ਮਗਰਾਟ ਲੱਗੇ ਹੋਏ ਨੇ ਕਿ ਬਾਈ ਇਹ ਤਾਂ ਤੁਹਾਨੂੰ ਤਕਰੀਬਨ ਕਿਸੇ ਟਰੈਕਟਰ ਦੇ ਮਿਲਣੇ ਨਹੀਂ ਨਾ ਬਾਈ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ, 90 ਮਾਡਲ ਆ ਮਿੱਤਰੋ। ਇੰਜਨ ਗੇਅਰ ਦਾ ਬਾਈ ਇਹ?
ਇੰਜਨ ਗੇਅਰ ਤਾਂ ਠੀਕ ਨੇ, ਹਾਂਜੀ।
ਠੀਕ ਆ ਜੀ, ਇਹਦਾ ਰੇਟ ਬਾਈ?
ਰੇਟ ਵੀਰੇ ਇਹਦਾ 2,15,000 ਦੀ ਮੰਗ ਹੈ, 2 ਕੁ ਲੱਖ ਦਾ ਮੌਕੇ 'ਤੇ ਦੇ ਦਾਂਗੇ।
ਓਕੇ ਜੀ, 2 ਲੱਖ ਤੋਂ ਥੱਲੇ।
ਹਾਂਜੀ, ਕਰ ਲਾਂਗੇ ਥੋੜ੍ਹਾ ਬਹੁਤਾ, ਬਸ ਊਂ 2 ਕੁ ਲੱਖ ਦਾ ਵਿਕ ਜਾਂਦਾ ਜੀ ਆਪਣਾ ਇਹ।
ਠੀਕ ਹੈ, ਠੀਕ ਹੈ ਜੀ, 2 ਲੱਖ ਦਾ ਬਾਈ ਵਿਕ ਜਾਂਦਾਗਾ ਜੇ ਆਪਣੀ ਵੀਡੀਓ ਲਾਈਕ ਕਮੈਂਟ ਸ਼ੇਅਰ।
ਕਈ ਕਈ ਵੇਚੇ ਨੇ ਆਪਾਂ ਤਿਆਰ ਕਰਕੇ।
ਓਕੇ ਜੀ, ਠੀਕ ਆ ਬਾਈ ਜੀ।
ਹੂੰ ਹੂੰ।
ਮਤਲਬ ਬਾਈ ਇਹ ਆਪਣੇ ਕੋਲੇ ਦੋ ਤਿੰਨ ਹੁੰਦੀ ਨੇ।
ਹੁੰਦੀ ਨੇ, ਹਾਂਜੀ ਹਰ ਟਾਈਮ।
ਠੀਕ ਆ ਬਾਈ ਜੀ, ਆਜੋ ਅਗਲੇ ਟਰੈਕਟਰ ਦਿਖਾਉਣੇ ਮਿੱਤਰੋ। ਫੋਰਡ ਆ ਗਿਆ 3600, ਇਹ ਵੀ ਮਿੱਤਰੋ ਪੁਰਾਣਾ ਖੁੰਡ ਹੈਗਾ। ਜਿੰਨੇ ਟਰੈਕਟਰ ਹੁੰਦੇ ਨੇਗੇ ਬਾਈ ਕੋਲੇ ਪੁਰਾਣੇ ਖੁੰਡ ਹੀ ਹੁੰਦੇ ਨੇਗੇ। ਤੇ ਇਹ ਮਾਡਲ ਆ ਬਾਈ?
ਇਹ 90 ਮਾਡਲ ਹੈ ਵੀਰੇ।
ਇਹ 90 ਮਾਡਲ ਹੈਗਾ।
ਹਾਂਜੀ ਹਾਂ, ਟਾਇਰ 'ਚ ਦੇਸੀ ਨੇ ਚਾਰੇ, ਪਿਛਲੇ ਹੋਣਗੇ 60-70 ਪੈਸੇ।
ਠੀਕ ਆ ਜੀ, ਠੀਕ ਹੈ ਜੀ। ਮਗਰਾਟ ਬਾਈ ਦੁਬਾਰੇ ਲੱਗੇ ਹੋਏ ਨੇ ਨਾ ਬਾਈ ਕਹਿੰਦੇ?
ਮਗਰਾੜ ਦੁਬਾਰੇ ਲੱਗੇ ਹੋਏ ਨੇ, ਵਧੀਆ ਨਵੇਂ ਮਗਰਾੜ ਨੇ।
ਠੀਕ ਹੈ, ਨਵੇਂ ਮਗਰਾਟ ਲੱਗੇ ਹੋਏ ਨੇ, ਉੱਚੇ ਮਾਡਲ ਵਾਲੇ ਲੱਗੇ ਹੋਏ ਨੇ ਨਾ ਬਾਈ।
ਹੂੰ ਹੂੰ ਦੂਈ ਉੱਚੀ ਨੀਵੀਂ ਵਾਲੀ ਹੁੱਕ ਲੱਗੀ ਹੋਈ ਇਹਦੇ।
ਠੀਕ ਆ ਬਾਈ ਜੀ, ਠੀਕ ਆ ਬਾਈ ਜੀ। ਇੰਜਨ ਗੇਅਰ ਦਾ ਬਾਈ?
ਇੰਜਨ ਗੇਅਰ ਤਾਂ ਠੀਕ ਹੈ ਜੀ।
ਠੀਕ ਆ ਜੀ।
ਹਾਂ, ਪੂਰੇ, ਹਾਂ, ਸਾਰੇ ਨਗ ਪੂਰੇ ਨੇ ਜੀ।
ਨਗ ਪੂਰੇ ਮਿਲ ਜਾਣਗੇ ਬਈ, ਡੰਡਾ ਡਰਾਵਲ? ਠੀਕ ਆ ਬਾਈ ਜੀ।
ਹੂੰ।
ਇਹਦਾ ਰੇਟ ਬਾਈ?
ਰੇਟ ਇਹਦਾ ਵੀਰੇ, ਰੇਟ ਇਹਦਾ ਦੇ ਦਾਂਗੇ ਜੀ, ਮੰਗ ਤਾਂ 1,15,000 ਦੀ ਹੈ ਜੀ।
ਠੀਕ ਹੈ ਜੀ,
ਮੌਕੇ 'ਤੇ ਕਰ ਦਾਂਗੇ ਮਾਣ ਤਾਨ ਵਧੀਆ।
ਕਰ ਦੋ
ਹੂੰ। ਦੇ ਦਾਂਗੇ ਵੀਰੇ ਲੱਖ ਤੋਂ ਬਾਹਰ ਬਾਹਰ ਬਸ।
ਲੱਖ ਤੋਂ ਵਾਰ ਵਾਰ।
ਹਾਂ, ਪੰਜ ਪੰਜਾ ਛੱਡ ਦਾਂਗੇ।
ਮਤਲਬ ਇਹ ਕਹਿਤਾ ਬਈ, ਸੋਚ ਕੇ ਤਾਂ ਬਾਈ ਨੇ ਐਂ ਕਿਹਾ ਹੈਗਾ ਵੀ ਘੁੰਮ ਕੇ ਆ ਜਾਓ ਨਾ ਬਈ, ਸਹੀ ਗੱਲ ਆ ਗਏ, ਕਿਉਂਕਿ ਬਈ ਲੱਖ ਲੱਖ ਤੋਂ ਪਾਰ ਤੁਸੀਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਅੱਛਾ, ਸਟੀਅਰਿੰਗ ਸ਼ੋਰੂਮ ਹੀ ਨਵਾਂ ਲੱਗਿਆ ਵਾ ਜੀ ਰਾਣੇ ਦਾ।
ਠੀਕ ਹੈ ਜੀ।
ਹਾਂ, ਦੇਖੋ,
ਲੈ ਮਿੱਤਰੋ, ਸਟੀਅਰਿੰਗ ਵੀ ਵਧੀਆ ਲੱਗਿਆ, ਕੋਈ ਢਿੱਲ ਢੁੱਲ ਨਹੀਂ ਨਾ ਬਈ।
ਊਂ ਵੀ ਚੱਲ ਚਲਾਵੇ ਦਾ ਵੀ ਠੀਕ ਹੈ।
ਠੀਕ ਹੈ, ਚਾਲ ਚਲਾਵੇ ਦਾ ਬਈ ਚੰਗਾ ਗਾ। ਮਤਲਬ ਕਹਿ ਲਈਏ ਬਾਈ ਕਹਿੰਦਾ ਨਾ ਘੁੰਮ ਕੇ ਆ ਜਾਓ, ਕਿਉਂਕਿ ਬਾਈ ਨੇ ਤਾਈਓ ਸੋਚ ਕੇ ਦੱਸਿਆ ਹੈਗਾ ਲੱਖ ਤੋਂ ਪਲੱਸ ਪਲੱਸ ਬਈ 10 10 15 15।
ਹਾਂ, 1,05,000 ਦਾ ਬਸ ਦੇ ਦਾਂਗੇ, ਹਾਂ ਨਾ ਜੀ।
ਠੀਕ ਆ ਬਾਈ ਜੀ। ਲੈ ਮਿੱਤਰੋ, ਦੇਖ ਸਕਦੇ ਬਾਕੀ ਕੰਡੀਸ਼ਨ, ਚੰਗਾ ਟਰੈਕਟਰ ਪਿਆ ਹੈਗਾ।
ਚਲੋ ਮਿੱਤਰੋ, ਅਗਲਾ ਦਿਖਾਉਣੇ ਆ ਤੁਹਾਨੂੰ। ਦੇਖੋ, ਦੋ ਨਗੀਨੇ ਇਹ ਖੜੇ ਨੇਗੇ, 1035 ਇਹ ਖੜਾ, 1035 ਉਹ ਖੜਾ ਗਾ। ਇਹਦੇ ਬਾਰੇ ਗੱਲਬਾਤ ਕਰੀਏ ਬਾਈ।
ਇਹ ਵੀਰੇ ਹੈਗਾ ਡੀ ਇੰਜਨ ਧਰਿਆ ਵਾ।
ਠੀਕ ਹੈ ਜੀ।
80 81 ਮਾਡਲ ਟਰੈਕਟਰ ਹੈ ਇਹ।
ਠੀਕ ਹੈ ਜੀ।
ਟਾਇਰ ਇਹ 'ਚ ਹੈਗੇ ਨੇ 60 ਤੋਂ 70 ਪੈਸੇ।
ਠੀਕ ਹੈ ਜੀ। ਲੈ ਮਿੱਤਰੋ, 60 ਤੋਂ 70 ਪੈਸੇ।
ਇਹ 'ਚ ਵੀ ਆਪਣੇ ਸਮਾਨ ਲੱਗਿਆ ਵਾ, ਜਿਵੇਂ ਉਹ 'ਚ ਲੱਗਿਆ ਵਾ, ਸਾਰੀ ਨਵੀਂ ਸੀਟ, ਨਵੀਂ ਬੰਪਰ ਨਵਾਂ।
ਓਕੇ ਜੀ।
ਤੇਲ ਪਾਣੀ ਬਦਲੇ ਵੇ।
ਓਕੇ ਜੀ।
ਇੱਕ ਹੱਕ ਵੀ ਨਵੀਂ ਲੱਗੀ ਹੋਈ ਹੈ।
ਉਹ ਕੱਕ ਵੀ ਬਈ ਮਿੱਤਰੋ ਨਵੀਂ ਲੱਗੀ ਹੋਈ ਹੈਗੀ। ਇਹਦਾ ਰੇਟ ਰਹੂ ਬਈ?
ਇਹਦਾ ਵੀ ਰੇਟ ਵੀਰੇ ਉਹੀ ਸੇਮ, ਬਸ 2 ਲੱਖ ਤੋਂ ਪਲੱਸ ਹੀ ਵਿਕਦੇ ਹੁੰਦੇ ਨੇ ਬਸ।
ਠੀਕ ਹੈ ਜੀ।
ਹਾਂ,
ਮਤਲਬ ਇਹ ਵੀ ਬਾਈ 2 ਲੱਖ ਰੁਪਏ ਦੇ ਨੇੜੇ ਤੇੜੇ ਇਹ ਵੀ ਬਣ ਜੂਗਾ।
2 ਲੱਖ 15-20 ਹਜ਼ਾਰ ਮੁੱਲ ਕਰ ਲੈਂਦੇ ਹੁੰਦੇ ਆ।
ਠੀਕ ਹੈ ਜੀ।
ਵੀ 2 ਲੱਖ ਤੋਂ ਬਾਹਰ ਵਿਕ ਜਾਂਦਾ ਨੇ।
ਠੀਕ ਹੈ ਜੀ। ਇਹ ਨਹੀਂ ਹੋਊਗਾ ਬਾਈ 30 40 ਹਜ਼ਾਰ ਰੁਪਏ ਘੱਟ ਜੂਗਾ ਨਾ ਆਪਣੇ ਟਰੈਕਟਰ ਚੋਂ?
ਹਾਂਜੀ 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 ਹਾਂਜੀ।
ਦੇਣ ਲੈਣ ਵਾਲੇ ਰੇਟ ਹੀ ਲਾ ਕੇ ਚੱਲੋ ਨਾ ਬਾਈ। ਅਗਲਾ ਇਹ ਆ ਗਿਆ ਬਾਈ।
ਇਹ ਵੀਰੇ 87 ਮਾਡਲ ਹੈ ਜੀ।
ਇਹ 87 ਮਾਡਲ ਆ ਗਿਆ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ 87 ਮਾਡਲ ਆ ਮਿੱਤਰੋ। ਰੰਗ ਪੇਂਟ ਦੀ ਗੱਲਬਾਤ ਕਰੀਏ ਬਈ ਇਹਦੇ।
ਇਹ ਵੀਰੇ ਸੋਹ ਹੋਈ ਵੀ ਆ ਦੇਰ ਦੀ ਪਹਿਲਾਂ ਹੀ।
ਠੀਕ ਹੈ ਜੀ।
ਬਾਡੀ ਲਾਈਨ ਤੇ ਚੱਕੇ ਨਾਲ ਦੇ ਨੇ।
ਠੀਕ ਆ ਬਾਈ।
ਆਹ ਸੀਟ ਵੀ ਦੂਈ ਲੱਗੀ ਵੀ ਆ।
ਇੰਜਨ ਉਂਜਨ ਵੀ ਆਹ ਦੇਖੋ ਬਈ, ਸੀਟ ਤੇ ਜਿਹੜੀ ਆਪਾਂ ਕਹਿ ਦਿੰਦੇ ਹੁੰਦੇ ਨਾ ਬੱਠਲ ਵਾਲੀ ਹੈ ਨਾ ਬਾਈ, ਉਹ ਸੀਟ ਅਜੇ ਤੱਕ ਨਾਲ ਦੀ ਪਈ ਆ।
ਹਾਂਜੀ ਹਾਂਜੀ।
ਆਹ ਦੇਖੋ ਬਾਈ, ਬੈਂਡ ਬੁੰਡ ਤੁਸੀਂ ਦੇਖ ਸਕਦੇ ਹੋਗੇ।
ਆ ਬਾਡੀ ਬੂਡੀ ਲਾਈਨ ਦਾ ਚੈੱਕ ਕਰਾ ਦੇ ਵੀਰੇ, ਰਿਮ ਚੈੱਕ ਕਰਾ ਦੇ।
ਠੀਕ ਹੈ ਜੀ।
ਟਾਇਰਾਂ ਦੀ ਵੀ ਕੰਡੀਸ਼ਨ ਵਧੀਆ।
ਠੀਕ ਹੈ ਜੀ। ਇਹਦਾ ਰੇਟ ਬਈ?
ਇਹਦਾ ਰੇਟ ਵੀਰੇ 1,15,000।
1 ਲੱਖ 15,000।
15,000।
ਠੀਕ ਹੈ ਜੀ।
ਜਮਾ ਲੈਣ ਦੇਣ ਵਾਲੀ ਰੇਟ ਹੈ ਜੀ।
ਠੀਕ ਹੈ ਜੀ। ਤੁਸੀਂ ਤਾਂ ਕਹੀ ਜਾਂਦੇ ਬਈ ਅਸੀਂ 2 ਲੱਖ ਤੋਂ ਪਾਰ ਵੇਚ ਦਿਆਂਗੇ ਹੈ। ਇਹ ਤਿਆਰ ਨਹੀਂ ਹੋਇਆ ਹੋਇਆ ਨਾ ਬਾਈ।
ਨਾ, ਇਹ ਵੀਰੇ ਇਹ ਆਇਆ ਵਾ ਜੀ, ਤਿਆਰ ਨਹੀਂ ਹੋਇਆ ਵਾ, ਓਰੀਜਨਲ ਹੈ।
ਠੀਕ ਹੈ ਜੀ। ਮਤਲਬ ਬਈ ਇਹ ਖੜਾ ਹੈਗਾ ਬਾਈ ਕੋਲੇ, ਜੇ ਤੁਸੀਂ ਤਿਆਰ ਕਰਵਾ ਕੇ ਲੈਣਾਗਾ ਤਾਂ ਤਿਆਰ ਕਰਕੇ ਵੀ ਮਿਲ ਜੂਗਾ, ਫਿਰ ਉਹ ਜਿਹਾ ਰੇਟ ਹੋ ਜਾ।
ਆ ਦੇਖੀ ਵੀਰੇ, ਆ ਮੱਥਾ ਮੁੱਥਾ ਚੈੱਕ ਕਰਾਇਓ ਇਹਦਾ। ਆ ਲੋਗੋ ਵੀ ਨਾਲ ਦਾ।
ਲੈ ਬਈ,
ਮੱਥਾ ਮੁੱਥਾ ਦੇਖੋ ਕਿੰਨਾ ਸੋਹਣਾ ਟਰੈਕਟਰ ਦਾ।
ਅਸਲੀ ਤਾਂ ਬਈ ਆਹ ਚੀਜ਼ ਆ ਜਿਹੜੀ ਖਿੱਚ ਪਾਉਂਦੀ ਆ ਨਾ ਬਈ, ਇਹ ਲੋਗੋ ਨਹੀਂ ਮਿਲਦਾ ਹੈਗਾ।
ਆਹ ਚੀਜ਼ ਆ, ਲੋਗੋ ਨਹੀਂ ਮਿਲਦਾ ਛੇਤੀ ਇਹ। ਆ ਦੇਖੋ, ਮੱਥਾ ਚੈੱਕ ਕਰਾਇਓ, ਐਨ ਵਧੀਆ ਮੱਥਾ ਪਿਆ।
ਠੀਕ ਆ ਬਈ, ਆਹ ਦੇਖੋ ਬਈ ਮੱਥਾ ਮਰਸਡੀ ਦੀ ਗ੍ਰਿਲ ਨਾਲ ਦਾ।
ਅੱਛਾ, ਊਂ ਵੀ ਚੱਲ ਚਲਾਵੇ ਤਾਂ ਠੀਕ ਹੈ ਜੀ ਇਹ, ਓਕੇ ਹੈ ਜੀ।
ਠੀਕ ਆ ਬਈ, ਗ੍ਰਿਲ ਗਰੁੱਲ ਸਾਰੀ ਉਵੇਂ ਹੀ ਪਈ ਆ ਬਈ, ਚੈੱਕ ਕਰ ਸਕਦੇ ਹੋ ਕਿ ਚੰਗਾ ਟਰੈਕਟਰ ਪਿਆ।
ਹਾਂ, ਟਾਇਰ ਇਹ 'ਚ ਹੈਗੇ 60 65 ਪੈਸੇ।
ਠੀਕ ਹੈ ਜੀ।
ਹਾਂਜੀ ਹਾਂ।
ਠੀਕ ਆ ਬਾਈ ਜੀ, 1,15,000 ਰੁਪਏ ਦਾ।
ਦੇ ਦਾਂਗੇ 1,15,000 ਦਾ।
ਤੇ ਲਓ ਮਿੱਤਰੋ, ਹੁਣ ਦਿਖਾਉਣਾ ਤੁਹਾਨੂੰ ਝੋਟਾ 911 ਟਰੈਕਟਰ।
ਹੂੰ।
ਤੇ ਇਹ ਕਹਿ ਲਈਏ ਮਿੱਤਰੋ ਇੱਕ ਸ਼ੌਂਕੀਆ ਤਿਆਰ ਕਰਿਆ ਹੋਇਆ ਹੈ ਨਾ।
ਤਿਆਰ ਕਰਾਇਆ।
ਪਹਿਲਾਂ ਆਹ ਹੁੱਡ ਦੇ ਨਿਗਾਹ ਮਰਵਾ ਦੇ ਬਾਈ, ਹੁੱਡ ਦੇਖ ਸਕਦੇ ਹੋ ਕਿ ਮਿੱਤਰੋ ਸ਼ੌਂਕੀਆ ਹੁੱਡ ਲੱਗੀ ਹੋਈ ਆ, ਬਾਈ ਨੇ ਪਤਾ ਨਹੀਂ ਕਿੱਥੋਂ ਤਿਆਰ ਕਰਵਾਈ ਹੋਊਗੀ। ਪਹਿਲਾਂ ਕਿਹੜੇ ਬਾਈ ਨੇ ਟਰੈਕਟਰ ਲਿਆ ਸੀ ਬਾਈ ਜੀ ਇਹ?
ਇਹ ਤਾਂ ਵੀਰੇ ਮੈਂ ਮੋਹਾਲੀ ਤੋਂ ਲਿਆ ਜੀ, ਕੋਈ ਮੋਹਾਲੀ ਦੀ ਪਾਰਟੀ ਸੀ, ਉਹਨਾਂ ਨੇ ਤਿਆਰ ਹੋਇਆ ਵਾ ਲਿਆ ਸੀ ਆਪਣੀ ਡਿਮਾਂਡ ਤੇ, ਅੱਜ ਤੋਂ 2-2.5 ਸਾਲ ਪਹਿਲਾਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ 5.5 ਲੱਖ ਰੁਪਏ ਦਾ ਲੈ ਕੇ ਆਏ ਸੀ।
ਅੱਛਾ ਜੀ, ਆਪਾਂ ਤਾਂ ਨਹੀਂ ਦਿੰਦੇ 5.5 ਲੱਖ ਦਾ, ਆਪਾਂ ਸਸਤਾ ਦੇ ਦਾਂਗੇ ਬਾਈ।
ਹਾਂ, ਤੇ ਕਾਪੀ ਕਾਪੀ ਨਾ ਨਾ, ਆਪਾਂ ਸਸਤਾ ਦੇ ਦਾਂਗੇ। ਮੰਗ ਆਪਣੀ 3 ਲੱਖ ਰੁਪਏ ਦੀ ਹੈ, ਆਪਾਂ ਦੇ ਦਾਂਗੇ ਮੌਕੇ ਤੇ 2,85,000 ਦਾ ਜੀ।
ਠੀਕ ਹੈ ਜੀ। ਠੀਕ ਹੈ ਜੀ, 2,85,000 ਦਾ।
85,000। ਪਾਵਰ ਸਟੀਅਰਿੰਗ ਹੋਇਆ ਵਾ 60।
ਠੀਕ ਹੈ ਜੀ। ਇੰਜਨ ਬਾਰੇ ਮਾੜਾ ਜਿਹਾ ਦੱਸ ਦਈਏ ਬਾਈ, ਕਈ ਭਰਾ ਕਹਿਣਗੇ ਨਾ, ਇੰਜਨ ਕਿਹੜਾ ਰੱਖਿਆ ਹੋਇਆ ਬਾਈ ਹੁਣ ਇਹ 'ਚ?
ਇੰਜਨ ਸੋਨਾਲੀਕਾ 60 ਵਾਲਾ ਜੀ।
ਸੋਨਾਲੀਕਾ 60 ਵਾਲਾ ਇੰਜਨ ਰੱਖਿਆ ਹੋਇਆ ਬਾਈ, ਵਧੀਆ ਪਾਵਰ ਹੋਇਆ, ਟਰਬੋ ਹੋਇਆ ਹੈਗਾ, ਸਪੋਟਾ ਸਪੂਟਾ ਤੁਸੀਂ ਦੇਖ ਸਕਦੇ ਹੋ, ਖੁੱਲਾ ਪਲੇਟਫਾਰਮ ਹੈਗਾ ਤੇ ਜੌਂਡੀਅਰ ਵਾਲੀ ਬਾਈ ਲਿਫਟ ਲੱਗੀ ਹੋਈ ਹੈ ਨਾ ਇਹਨੂੰ।
ਹਾਂ, ਅੱਛਾ, ਟਰਬੋ ਹੋਇਆ ਵਾ ਜੀ।
ਪਲੇਟਫਾਰਮ ਬਹੁਤ ਵਧੀਆ ਲੱਗਿਆ ਹੋਇਆ, ਪੈਡਲ ਦੂਏ ਲੱਗੇ ਹੋਏ ਨੇ, ਸੈਂਟਰ ਗੇਅਰ ਕਰਿਆ ਵਾ ਜੀ।
ਠੀਕ ਹੈ, ਸੈਂਟਰ ਗੇਅਰ ਕਰਿਆ ਹੋਇਆ ਹੈਗਾ।
ਪਿੱਛੋਂ ਦਿਖਾਓ ਜੀ, ਪਿੱਛੋਂ ਹੁੱਕ ਅੱਕ ਬਹੁਤ ਤਕੜੀ ਲੱਗੀ ਹੈ।
ਮਤਲਬ ਬਈ 65 ਬਾਈ ਕਰਿਆ ਹੋਇਆ ਹੈਗਾ।
ਹਾਂ ਹਾਂ, ਇਹ ਲਾ ਲਓ ਜੀ।
ਠੀਕ ਆ ਬਾਈ। ਲੈ ਮਿੱਤਰੋ, ਦੇਖ ਸਕਦੇ ਹੋ ਕਿ ਡਬਲ ਡਿਸਟ੍ਰੀਬਿਊਟਰ ਆ ਗਿਆ ਆ, ਰੰਗ ਰੁੰਗ ਹੁੱਕ ਅੱਕ ਤੁਸੀਂ ਦੇਖ ਸਕਦੇ ਹੋ ਬਾਈ, ਪੂਰੀ ਫੁੱਲ ਚੰਗੀ ਪਈ ਹੈਗੀ।
ਫੁੱਲ ਗਾਰੰਟੀ ਹੈ ਵੀਰੇ ਟਰੈਕਟਰ ਦੀ ਵਾਲਾ, ਚਾਹੇ ਬਾਹ ਕੇ ਲੈ ਜਾਵੇ।
ਠੀਕ ਆ ਬਾਈ, ਮਤਲਬ ਜਿਵੇਂ ਆਪਾਂ ਕਹਿ ਲੈਣਾ ਨਾ ਬਾਈ, ਤਿੰਨ ਚਾਰ ਟਰੈਕਟਰ ਤੋਂ ਇੱਕ ਟਰੈਕਟਰ ਤਿਆਰ ਕਰਿਆ ਹੋਇਆ ਨਾ ਬਾਈ।
ਹਾਂ, ਕਰਿਆ ਵਾ, ਬਸ ਐਂ ਲਾ ਲਓ।
ਠੀਕ ਆ। ਆ ਤੁਹਾਨੂੰ ਕਨੋਪੀ ਛਾਤਰੀ ਸਾਰਾ ਪੰਜਾਬ ਘੁੰਮ ਕੇ ਆ ਜਾਓ, ਮੈਨੂੰ ਤਾਂ ਲੱਗਦਾ ਕਿਤੇ ਮਿਲ ਨਹੀਂ ਦੇਣਾ ਬਈ।
ਮਿਲਣੀ ਨਹੀਂ ਆ, ਸਹੀ ਗੱਲ ਹੈ ਜੀ।
ਠੀਕ ਆ ਜੀ। ਮਾਡਲ ਸੀ ਬਈ ਇਹ?
2002 ਕਾਪ ਅਸੀਂ ਵੀਰੇ, ਕਾਪੀ ਪਾਸ ਹੋਈ ਵੀ 2030 ਤੱਕ ਜੀ।
ਠੀਕ ਹੈ ਜੀ। 30 ਤੱਕ ਪਾਸਿੰਗ ਆ, ਮਤਲਬ ਗਰੰਟੀ ਆ ਟਰੈਕਟਰ ਦੀ।
30 ਤੱਕ ਪਾਸ, ਗਾਰੰਟੀ ਆ ਜੀ। ਹਰਿਆਣਾ ਨੰਬਰ ਤੋਂ PB 65 number ਲੱਗ ਗਿਆ।
ਠੀਕ ਹੈ ਜੀ।
ਹਾਂ, 2030 ਤੱਕ।
PB 65 ਮੋਹਾਲੀ ਦਾ।
ਹਾਂ, 2030 ਤੱਕ ਕਾਪੀ ਪਾਸ ਆ ਜੀ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ।
ਕਾਪੀ ਤੇ ਲਾ ਲਓ ਵੀਰੇ, ਕਿੰਨੇ ਪੈਸੇ ਲੱਗੇ ਹੋਣਗੇ।
ਸਹੀ ਗੱਲ ਆ ਨਾ ਬਾਈ।
ਹਾਂਜੀ ਹਾਂਜੀ,
ਠੀਕ ਆ ਬਾਈ ਜੀ। ਮਤਲਬ ਇਹੋ ਜਿਹੇ ਟਰੈਕਟਰ ਬਾਈ ਬਹੁਤ ਘੱਟ ਮਿਲਦੇ ਹੁੰਦੇ ਨੇ ਜਿਹੜੇ ਨਾਮ ਹੁੰਦੇ ਨੇ ਹਨਾ ਬਾਈ, ਵੀ ਮਤਲਬ ਪਾਸਿੰਗ ਪਈ ਹੁੰਦੀ ਹੈਗੀ।
ਬਹੁਤ ਘੱਟ ਮਿਲਦੀ। ਹਾਂਜੀ ਹਾਂਜੀ, ਪਾਸਿੰਗ ਵਾਲੇ, ਹਾਂਜੀ।
ਠੀਕ ਆ ਬਾਈ ਜੀ। ਤੇ ਇਹਨਾਂ ਤੋਂ ਬਿਨਾਂ ਬਾਈ ਆਪਣੇ ਕੋਲ ਹੋਰ ਟਰੈਕਟਰ ਵੀ ਹੁੰਦੇ ਨੇਗੇ?
ਹੋਰ ਲੋਡਰ ਨੇ ਆਪਣੇ ਕੋਲ।
ਠੀਕ ਹੈ ਜੀ, ਦੋ ਲੋਡਰ ਨੇਗੇ। ਠੀਕ ਆ ਬਾਈ ਜੀ। ਤੇ ਇਹਨਾਂ ਦੀ ਵੀ ਵੀਡੀਓ ਆਪਾਂ ਬਾਅਦ ਚੋਂ ਕਰਾਂਗੇ। ਲੋਕੇਸ਼ਨ ਦੱਸ ਦਈਏ ਬਾਈ ਇੱਕ ਵਾਰੀ ਹੋਰ ਆਪਾਂ।
ਨਾਭਾ ਰੋਂ 7 ਕਿਲੋਮੀਟਰ ਹੈ ਜੀ, ਭਾਦਸੋਂ ਵੀ 7 ਕਿਲੋਮੀਟਰ ਹੈ।
ਠੀਕ ਹੈ ਜੀ।
ਇਹ ਕੈਦੂਪੁਰ ਦਾ ਬੱਸ ਅੱਡਾ ਪੈਂਦਾ ਵੀਰੇ।
ਠੀਕ ਆ ਬਾਈ ਜੀ। ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
98142 60193।
ਠੀਕ ਆ ਬਾਈ ਜੀ। ਠੀਕ ਆ ਬਾਈ ਹੈਪੀ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਹਾਂਜੀ, ਠੀਕ ਆ ਵੀਰੇ, ਠੀਕ ਆ।
ਧੰਨਵਾਦ ਬਾਈ ਜੀ।
ਹਾਂਜੀ, ਤੁਹਾਡਾ ਵੀ ਸੁਭਾਅ ਵਧੀਆ ਲੱਗਿਆ ਵੀਰੇ।
ਧੰਨਵਾਦ ਬਾਈ ਜੀ। ਚਲੋ ਮਿੱਤਰੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਬਾਈ ਜਿੰਨਾ ਦੱਬਿਆ ਜਾਂਦਾ ਬਾਈ ਨੂੰ ਦੱਬ ਲਿਓ, ਤੁਹਾਨੂੰ ਮੋੜਨ ਨਹੀਂ ਦੇਊਗਾ ਇਹ। ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ। ਧੰਨਵਾਦ।